ਅੱਜ ਦੀ ਜਿਹੜੀ ਵੀਡੀਓ ਆ, ਇਹ ਸਾਡੇ ਬਹੁਤ ਇੱਕ ਪਿਆਰੇ ਸੱਜਣ ਜਿਨ੍ਹਾਂ ਨੇ ਬਾਹਰੋਂ ਸਾਨੂੰ ਕਾਲ ਕੀਤੀ ਕਿ ਐਦਾਂ ਐਦਾਂ ਲੀਵਰ ਦੇ ਵਿੱਚ ਪ੍ਰੋਬਲਮ ਆ ਗਈ ਆ।
ਨਾਲ ਉਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਸੀਗੀ ਉੱਥੇ ਡਾਕਟਰਾਂ ਨੇ ਵੀ ਰਿਵਰਸ ਨਹੀਂ ਹੁੰਦਾ।
ਫਿਰ ਉਦੋਂ ਤਾਂ ਡਰ ਦਾ ਮਾਹੌਲ ਵੀ ਬਹੁਤ ਬਣਦਾ ਹੋਣਾ ਜਦੋਂ ਇੱਕ ਸਾਹਮਣੇ ਤੁਹਾਨੂੰ ਡਾਕਟਰ ਕਹਿੰਦਾ ਵੀ ਰਿਵਰਸ ਨਹੀਂ ਹੋਣਾ।
ਹਾਂ, ਵੀ ਮੇਰਾ ਲਿਵਰ ਖਰਾਬ ਹੋ ਗਿਆ, ਵੀ ਮੈਂ ਹੁਣ ਯਾਰ ਜਾਊਂਗਾ ਪੰਜਾਬ 'ਚ, ਬਸ ਜਿਹੜੇ ਦਿਨ ਰਹਿੰਦੇ ਨੇ। ਹੁਣ ਗਰੀਬਦਾਸ ਜੀ ਨੇ ਕੀ ਕਿਹਾ?
ਜੀ।
ਗਾਡੀ ਵਾਹੋ ਘਰ ਰਹੋ, ਖੇਤੀ ਕਰੋ ਖੁਸ਼ਹਾਲ,
ਸਾਈਂ ਸਿਰ ਪਰ ਰਾਖੀ
ਸੋਈ ਭਗਤ ਹਰ ਲਾਲ। ਪ੍ਰਮਾਤਮਾ ਦੀ ਕਸਮ, ਉਹ ਕਹਿੰਦਾ ਵੀ ਡਾਕਟਰ ਵੀ ਹੈਰਾਨ ਹੋ ਗਏ ਵੀ ਤੁਸੀਂ ਸਿੰਘ ਕੀ ਖਾਧਾ। ਕਹਿੰਦਾ ਇਹ ਆਯੁਰਵੇਦ ਦਾ ਚਮਤਕਾਰ ਹੈ। ਇਦਾਂ ਦੇ ਬਹੁਤ ਚਮਤਕਾਰ ਹੋਏ ਨੇ ਇਸ 25 ਸਾਲਾਂ ਦੇ ਤਜਰਬੇ 'ਚ।
ਜਦੋਂ ਆਪਾਂ ਆਯੁਰਵੇਦ ਦੇ ਚਮਤਕਾਰ ਦੀ ਗੱਲ ਕਰਦੇ ਹਾਂ, ਫਿਰ ਚਮਤਕਾਰ ਉਹ ਹੁੰਦਾ ਜਦੋਂ ਜੜੀਆਂ ਬੂਟੀਆਂ ਦੇ ਅਭਾਵ ਦੇ ਵਿੱਚ, ਜਦੋਂ ਤੁਹਾਨੂੰ ਜੜੀਆਂ ਬੂਟੀਆਂ ਨਾ ਮਿਲਦੀਆਂ ਹੋਣ, ਉਸ ਸਮੇਂ ਜਿਹੜੀ ਚੀਜ਼ ਅਵੇਲੇਬਲ ਤੁਹਾਡੇ ਘਰ ਦੇ ਵਿੱਚ ਆ ਉਹਦੇ ਨਾਲ ਇਲਾਜ ਕਰ ਦੇਣਾ। ਅੱਜ ਦੀ ਜਿਹੜੀ ਵੀਡੀਓ ਆ, ਇਹ ਸਾਡੇ ਬਹੁਤ ਇੱਕ ਪਿਆਰੇ ਸੱਜਣ ਜਿਨ੍ਹਾਂ ਨੇ ਬਾਹਰੋਂ ਸਾਨੂੰ ਕਾਲ ਕੀਤੀ ਕਿ ਐਦਾਂ ਐਦਾਂ ਲੀਵਰ ਦੇ ਵਿੱਚ ਪ੍ਰੋਬਲਮ ਆ ਗਈ ਆ, ਤੇ ਪਰ ਬਾਹਰ ਹੋਣ ਦੇ ਕਾਰਨ ਕੈਨੇਡਾ ਦੇ ਵਿੱਚ ਸੀਗੇ, ਉੱਥੇ ਜ਼ਿਆਦਾ ਜੜੀਆਂ ਬੂਟੀਆਂ ਨਹੀਂ ਮਿਲ ਰਹੀਆਂ ਸੀ। ਅੱਜ ਤੋਂ ਮੇਰਾ ਖਿਆਲ ਹੈ 14-15 ਸਾਲ ਪਹਿਲਾਂ ਦੀ ਗੱਲ ਆ। ਉਹਨਾਂ ਨੇ ਕਿਹਾ ਵੀ ਕੋਈ ਐਦਾਂ ਦੀ, ਵੈਦ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਘਰ 'ਚ ਕੀ ਅਵੇਲੇਬਲ ਆ। ਉਹਨਾਂ ਨੇ ਉਸ ਔਸ਼ਧੀ ਦਾ ਨਾਂ ਲਿਆ ਤ੍ਰਿਫਲਾ, ਜਿਹਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਉਹ ਕਹਿੰਦੇ ਇੱਥੇ ਮਿਲ ਵੀ ਜਾਊਗਾ ਤ੍ਰਿਫਲਾ, ਜੇ ਤੁਸੀਂ ਅਲੱਗ-ਅਲੱਗ ਹੋਰ ਕਿਸੇ ਤਰੀਕੇ ਨਾਲ ਉਹਦਾ ਪ੍ਰਯੋਗ ਦੱਸੋਗੇ। ਸੋ ਵੈਦ ਜੀ ਨੇ ਉਹਨਾਂ ਨੂੰ ਤ੍ਰਿਫਲੇ ਦੇ ਕੁਝ ਅਜਿਹੇ ਪ੍ਰਯੋਗ ਦੱਸੇ ਤੇ ਉਹਨਾਂ ਨੂੰ ਬੜੀ ਜਲਦੀ ਉਸ ਆਪਣੀ ਲਿਵਰ ਦੀ ਪ੍ਰੋਬਲਮ ਤੋਂ ਆਰਾਮ ਮਿਲਿਆ। ਸੋ ਅੱਜ ਅਸੀਂ ਬੈਠੇ ਸੀਗੇ, ਮੇਰੇ ਜ਼ਿਹਨ ਦੇ ਵਿੱਚ ਉਹ ਕਹਾਣੀ ਗੱਲ ਆਈ ਤੇ ਮੈਂ ਵੈਦ ਜੀ ਨੂੰ ਗੁਜ਼ਾਰਿਸ਼ ਕੀਤੀ ਕਿ ਆਪਾਂ ਉਹੀ ਨੁਸਖਾ ਸੰਗਤਾਂ ਨਾਲ ਸਾਂਝਾ ਕਰੀਏ, ਖਾਸ ਕਰ ਜਿੱਥੇ ਜੜੀਆਂ ਬੂਟੀਆਂ ਦਾ ਅਭਾਵ ਆ, ਜਿਹੜੇ ਲੋਕ ਆਪਣੇ ਘਰ ਤੋਂ ਦੂਰ ਰਹਿੰਦੇ ਨੇ, ਵਿਦੇਸ਼ਾਂ 'ਚ ਰਹਿੰਦੇ ਨੇ, ਉਹਨਾਂ ਨੂੰ ਤ੍ਰਿਫਲਾ ਤਾਂ ਪੂਰੀ ਦੁਨੀਆ ਦੇ ਵਿੱਚ ਅਵੇਲੇਬਲ ਹੋ ਸਕਦਾ ਹੈ। ਸੋ ਜੇ ਤੁਸੀਂ ਵੀ ਚਾਹੇ ਭਾਰਤ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਸਿਰਫ ਤ੍ਰਿਫਲੇ ਨਾਲ ਆਪਣੇ ਲੀਵਰ ਨੂੰ 100% ਤੰਦਰੁਸਤ ਬਣਾਉਣਾ ਚਾਹੁੰਦੇ ਹੋ ਤਾਂ ਇਲਾਜ ਸੁਣੀਏ ਵੈਦ ਸਾਹਿਬ।
ਜੀ।
ਪਹਿਲਾਂ ਤਾਂ ਉਹਨਾਂ ਦੀ ਪ੍ਰੋਬਲਮ ਸਾਂਝੀ ਕਰਾਂਗੇ ਆਪਾਂ। ਉਹਨਾਂ ਨੂੰ ਕੀ ਪ੍ਰੋਬਲਮ ਸੀ?
ਉਹਨਾਂ ਨੂੰ ਲਿਵਰ ਦੇ ਵਿੱਚ ਨਾ
ਜੀ
ਫੈਟੀ ਐਸਿਡਸ ਵੱਧ ਗਏ ਸੀ, ਜਿਵੇਂ ਆਪਾਂ ਹੁਣ ਕਹਿੰਦੇ ਆ ਲਿਵਰ ਫੈਟੀ ਹੋ ਗਿਆ।
ਜੀ।
ਮਤਲਬ 15 ਕੁ ਸਾਲ ਪੁਰਾਣੀ ਗੱਲ ਆ, ਹੁਣ ਤਾਂ ਆਮ ਵਰਡ ਹੋ ਗਿਆ ਨਾ ਲਿਵਰ ਫੈਟੀ।
ਜੀ।
ਤਾਂ ਉਦੋਂ ਹੁੰਦਾ ਸੀ ਜਦੋਂ ਕੋਈ ਜ਼ਿਆਦਾ ਅਲਟਰਾਸਾਊਂਡ ਸਕੈਨ ਕਰਾਉਂਦੇ ਸੀ ਲੋਕ ਜਾਂ ਹੋਰ, ਉਹਨਾਂ ਨੂੰ ਪਤਾ ਵੀ ਲੱਗਦਾ ਸੀਗਾ ਤੇ ਨਾਲ ਉਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਸੀਗੀ ਉੱਥੇ ਡਾਕਟਰਾਂ ਨੇ ਵੀ ਇਹ ਰਿਵਰਸ ਨਹੀਂ ਹੁੰਦਾ।
ਜੀ।
ਵੀ ਐਲੋਪੈਥੀ 'ਚ ਨਹੀਂ ਤੁਸੀਂ ਇਦਾਂ ਕਰੋ ਜੀ, ਆਹ ਲਓ, ਜਿਵੇਂ ਹੁਣ ਇੱਥੇ ਯੂਡੀਲਿਵ ਜਾਂ ਹੋਰ ਇਦਾਂ ਦੀਆਂ ਗੋਲੀਆਂ ਮਸ਼ਹੂਰ ਨੇ ਐਲੋਪੈਥੀ 'ਚ, ਉਦਾਂ ਦੀ ਕੋਈ ਔਸ਼ਧੀ ਲਾਤੀ ਸੀ ਉਹਨਾਂ ਨੂੰ।
ਜੀ।
ਉਹਨਾਂ ਨੂੰ ਹੋਇਆ ਕੀ ਸੀ, ਉਹਨਾਂ ਦੀ ਪਿੱਤ ਪ੍ਰਕਿਰਤੀ ਸੀ।
ਫਿਰ ਉਦੋਂ ਤਾਂ ਡਰ ਦਾ ਮਾਹੌਲ ਵੀ ਬਹੁਤ ਬਣਦਾ ਹੋਣਾ ਜਦੋਂ ਇੱਕ ਸਾਹਮਣੇ ਤੁਹਾਨੂੰ ਡਾਕਟਰ ਕਹਿੰਦਾ ਵੀ ਰਿਵਰਸ ਨਹੀਂ ਹੋਣਾ।
ਹਾਂ, ਪੂਰਾ ਡਰੇ ਹੋਏ ਸੀਗੇ ਤੇ ਜਾਣਕਾਰ ਸੀਗੇ ਇਸ ਸੰਸਥਾ ਨਾਲ ਜੁੜੇ ਹੋਏ ਸੀਗੇ ਪੁਰਾਣੇ ਵਾਕਫਕਾਰ ਸੀਗੇ ਤਾਂ ਉਹਨਾਂ ਦਾ ਐਕਚੁਅਲ ਦੇ ਵਿੱਚ ਫਿਰ ਫੋਨ ਆਇਆ ਕਹਿੰਦੇ ਵੈਦ ਜੀ ਵੀ ਯਾਰ ਇੱਦਾਂ ਇੱਦਾਂ ਸਮੱਸਿਆ ਕਿ ਵੀ ਮੈਂ ਤਾਂ ਬੜਾ ਅਸਲ 'ਚ ਕਾਰਨ ਕੀ ਹੋਇਆ, ਇੱਥੋਂ ਦਵਾਈ ਵੀ ਭੇਜ ਸਕਦੇ ਸੀਗੇ, ਮੇਰੇ ਹੁਣ ਯਾਦ ਆ ਗਈ ਗੱਲ ਸਾਰੀ, ਇੱਥੋਂ ਵੀ ਔਸ਼ਧੀਆਂ ਭੇਜ ਸਕਦੇ ਸੀ ਤਾਂ ਮੈਂ ਉਹਨਾਂ ਨੂੰ ਦਿਲਾਸਾ ਦਿੰਦੇ ਹੋਏ ਕਿਹਾ, ਮੈਂ ਯਾਰ ਤੁਹਾਨੂੰ ਬਿਨਾਂ ਦਵਾਈ ਤੋਂ ਠੀਕ ਕਰਾਂਗੇ
ਤੇ ਲੀਵਰ ਦੀ ਜੀ, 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 ਜੀ। ਜੀ, ਜੀ। ਜੀ।
ਯਾਰ ਬੰਦਾ ਇੰਨਾ ਡਰਿਆ ਹੋਇਆ, ਉਹ ਤਾਂ ਮਤਲਬ ਇਹ ਸੋਚ ਲਿਆ ਸੀ ਫਿਨਿਸ਼ ਹੋ ਗਈ ਦੁਨੀਆ, ਵੀ ਮੇਰਾ ਲਿਵਰ ਖਰਾਬ ਹੋ ਗਿਆ, ਵੀ ਮੈਂ ਹੁਣ ਯਾਰ ਜਾਊਂਗਾ ਪੰਜਾਬ 'ਚ, ਬਸ ਜਿਹੜੇ ਦਿਨ ਰਹਿੰਦੇ ਨੇ ਉੱਥੇ ਆਪਣੇ ਮਿੱਤਰਾਂ ਬੇਲੀਆਂ ਨਾਲ ਗੁਜ਼ਾਰਾਂਗੇ, ਵੀ ਹੁਣ ਕੀ ਕਰਾਂਗੇ ਯਾਰ, ਪੈਸਾ ਕਮਾ ਕੇ ਵੀ ਨੀਰਸ ਹੋ ਗਿਆ ਬੰਦਾ ਕਿਉਂਕਿ ਲਿਵਰ ਦੀ ਪ੍ਰੋਬਲਮ ਜਦੋਂ ਬੰਦਾ ਸੋਚਦਾ ਵੀ ਯਾਰ ਪਤਾ ਨਹੀਂ ਮੈਂ ਸਾਲ ਆ, 2 ਸਾਲ ਆ, 5 ਸਾਲ ਆ, ਹਲੇ ਵੀ ਹੈਗੇ ਨੇ ਉਹ ਸੱਜਣ, ਕਿਸੇ ਸਮੇਂ ਆਪਾਂ ਉਹਨਾਂ ਨੂੰ ਵੀ ਰੂਬਰੂ ਕਰ ਲਾਂਗੇ ਸੰਗਤ ਦੇ।
ਜੀ।
ਤਾਂ ਮੈਂ ਉਹਨਾਂ ਨੂੰ ਕਹਿ ਬੈਠਿਆ ਵੀ ਤੁਹਾਨੂੰ ਬਿਨਾਂ ਦਵਾਈ ਤੋਂ ਯਾਰ ਠੀਕ ਕਰਾਂਗੇ, ਗੱਲ ਕਿਹੜੀ ਆ, ਤੁਸੀਂ ਕੀ ਗੱਲ ਕਰਦੇ ਹੋ ਇਹ, ਆਪਾਂ ਕੁਛ ਨਹੀਂ ਛੱਡ ਕੇ ਆਉਣਾ, ਲੈ ਤੁਸੀਂ ਇੰਡੀਆ ਨਹੀਂ ਆਉਣਾ, ਨਾ ਮੈਂ ਇੱਥੋਂ ਦਵਾਈ ਭੇਜਣੀ ਆ ਕੋਈ, ਇਦਾਂ ਹੀ ਠੀਕ ਕਰੂੰਗਾ। ਉਹ ਉਹਨੂੰ ਬੰਦੇ ਨੂੰ ਲੱਗਿਆ ਵੀ ਯਾਰ, ਕਿਉਂਕਿ ਉਹਨੂੰ ਪਤਾ ਸੀਗਾ ਵੀ ਜੇ ਵੈਦ ਜੀ ਨੇ ਕਹਿਤਾ ਤਾਂ ਕਰ ਦੇਣਗੇ। ਉਦੋਂ ਦਿਲਾਸਾ ਉਹਦਾ ਬੰਨਿਆ ਗਿਆ ਕੁਛ, ਉਹਨੂੰ ਲੱਗਿਆ ਵੀ ਠੀਕ ਆ ਗੱਲ ਯਾਰ ਜੇ ਕਹਿੰਦੇ ਨੇ। ਤਾਂ ਮੈਂ ਕਿਹਾ ਯਾਰ ਤੂੰ ਮੈਨੂੰ ਇਹ ਦੱਸ ਵੀ ਤੇਰੇ ਕੋਲ ਦਵਾਈ ਕਿਹੜੀ ਪਈ ਆ, ਆਯੁਰਵੇਦ ਦੀ ਜੜੀ ਬੂਟੀ ਕਿਹੜੀ ਪਈ ਆ। ਉਹ ਹੱਸਣ ਲੱਗ ਗਿਆ, ਕਹਿੰਦਾ ਜੀ ਦੱਸੋ ਮੈਂ ਕਿਹੜਾ ਦਵਾਈਆਂ ਦਾ ਕੰਮ ਕਰਦਾ, ਵੀ ਮੇਰੇ ਕੋਲ ਤਾਂ ਤ੍ਰਿਫਲਾ ਪਿਆ, ਮੈਂ ਕਬਜ਼ ਕੁਬਜ਼ ਵਾਸਤੇ ਕਦੇ ਲੈ ਲੈਂਦਾ, ਕਿਤੇ ਨਹੀਂ ਨਾ ਖਰਾਬ ਕਰਤਾ ਹੋਵੇ। ਉਹ ਮੈਂ ਕਿਹਾ ਬਸ ਬਣ ਗਿਆ ਕੰਮ ਤੇਰਾ। ਵੀ ਪਹਿਲਾਂ ਤਾਂ ਇਹ ਦੱਸੋ ਮੈਨੂੰ ਵੀ ਇੱਥੋਂ ਤ੍ਰਿਫਲਾ ਕਿਤੋਂ ਨਵਾਂ ਮਿਲ ਜੂਗਾ ਜੇ ਆਪਾਂ ਲੈਣਾ ਹੋਇਆ, ਸਾਬਤਾ ਮਿਲ ਜੂ? ਮੈਂ ਦੋ ਤਿੰਨ ਗੱਲਾਂ ਉਹਨੂੰ ਪੁੱਛ ਲਈਆਂ ਉਹ ਕਹਿੰਦਾ ਜੀ ਨਵਾਂ ਵੀ ਮਿਲ ਜੂਗਾ, ਸਾਬਤਾ ਵੀ ਮਿਲ ਜੂਗਾ, ਵਧੀਆ ਵੀ ਮਿਲ ਜੂਗਾ।
ਜੀ। ਆਮਲਾ ਕੱਚਾ ਵੀ ਤੁਸੀਂ ਦੱਸਿਆ ਸੀ।
ਹਾਂ, ਕੱਚਾ ਵੀ ਦੱਸਿਆ ਸੀ, ਪਰ ਮੈਂ ਸੋਚਦਾ ਸੀਗਾ ਵੀ ਕਈ ਵਾਰ ਕੱਚਾ ਨਾ ਮਿਲੇ, ਪਰ ਉੱਥੇ ਕੱਚਾ 12 ਮਹੀਨੇ 30 ਦਿਨ ਮਿਲਦਾ, ਉਦੋਂ ਹੀ ਮੈਨੂੰ ਪਤਾ ਲੱਗਿਆ ਸੀ। ਉਹ ਕਹਿੰਦਾ ਜੀ ਇੱਥੇ ਆਮਲਾ ਤਾਂ 12 ਮਹੀਨੇ 30 ਦਿਨ ਹਰਾ ਵੀ ਮਿਲ ਜੂਗਾ। ਮੈਂ ਕਿਹਾ ਯਾਰ ਫੇਰ ਤਾਂ ਤੂੰ ਚਿੰਤਾ ਹੀ ਨਾ ਕਰ, ਹੋਰ ਦੂਜੀ ਦਵਾਈ ਹੁਣ ਤੇਰੇ ਨਾਲ ਵਾਅਦਾ ਕਰ ਲਿਆ ਕੋਈ ਵੀ ਨਹੀਂ ਦੇਣੀ। ਹੁਣ ਤ੍ਰਿਫਲੇ ਬਾਰੇ ਦੇਖੋ, ਆਯੁਰਵੇਦ ਨੇ ਇਹਨੂੰ ਮਹਾਰਸਾਇਣ ਦੱਸਿਆ ਤਿੰਨ ਦੋਸ਼ ਨੇ ਸਾਡੇ ਸਰੀਰ ਦੇ ਤਾਂ ਤ੍ਰਿਫਲਾ ਤਿੰਨੇ ਫਲ ਨੇ।
ਜੀ। ਜੀ,
ਵਾਤ ਪਿੱਤ ਕਫ ਨੂੰ ਕੰਟਰੋਲ ਕਰਨ ਵਾਲਾ ਸਿੱਧੇ ਤੌਰ ਤੇ ਜੇ ਕੋਈ ਔਸ਼ਧੀ ਹੈਗੀ ਆਯੁਰਵੇਦ ਕੋਲੇ ਤਾਂ ਉਹ ਤ੍ਰਿਫਲਾ
ਜੀ।
ਤਾਂ ਤਿੰਨੇ ਹੀ ਸਾਡੇ ਦੇਵਤੇ ਨੇ, ਬ੍ਰਹਮਾ ਵਿਸ਼ਨੂੰ ਮਹੇਸ਼ ਤਿੰਨੇ ਹੀ ਗੁਣ ਨੇ
ਜੀ, ਜੀ, ਵਾਤ
ਵਾਤ ਪਿੱਤ ਕਫ। ਜਿਵੇਂ ਆਪਾਂ ਕਹਿੰਦੇ ਨਹੀਂ ਸਤਿਅਮ ਸ਼ਿਵਮ ਸੁੰਦਰਮ ਬਸ ਉਦਾਂ ਹੀ ਕੰਮ ਕਰਦਾ ਜੇ ਇਹਦੇ ਤੇ ਕੋਈ ਯਕੀਨ ਕਰ ਲਵੇ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਤ੍ਰਿਫਲਾ ਲਿਆਓ।
ਜੀ, ਜੀ। ਉਹ ਵਿਧੀ ਦੱਸੋ, ਖਾਸ ਕਰ ਉਸ ਵਿਧੀ 'ਚ ਰਾਜ ਛੁਪਿਆ ਹੋਇਆ ਵੀ ਉਹ ਕਿਵੇਂ ਕਿਵੇਂ ਕੀ ਕੀ ਪ੍ਰਯੋਗ ਉਹਨਾਂ ਨੂੰ ਦੱਸੇ ਹਫਤੇ ਦੇ ਤੁਸੀਂ 15 ਦਿਨ ਦੇ ਜੋ
ਬਿਲਕੁਲ ਉਹਨਾਂ ਨੂੰ ਮੈਂ ਕਿਹਾ ਤੁਸੀਂ ਨੇ ਇਮੀਡੀਏਟਲੀ ਜਿਹੜੀ ਡਾਈਟ ਆ ਤੁਹਾਡੀ ਉਹਨੂੰ ਪਿਓਰ ਵੈਜੀਟੇਰੀਅਨ ਕਰ ਲਓ ਅਲਕੋਹਲ ਬੰਦ ਕਰ ਲਓ।
ਜੀ, ਜੀ,
ਉਹ ਰਾਜੀ ਹੋ ਗਿਆ ਕਿਉਂਕਿ ਬੰਦਾ ਡਰਿਆ ਹੋਇਆ ਸੀ, ਉਹਦੇ ਲਈ ਲੱਗਦਾ ਸੀ ਵੀ ਤਾਂ ਗੱਲ ਹੀ ਕੁਛ ਨਹੀਂ ਉਹਨਾਂ ਨੇ ਉਹ ਚੀਜ਼ਾਂ ਬੰਦ ਕਰਕੇ ਮੈਂ ਕਿਹਾ ਤੁਸੀਂ ਤ੍ਰਿਫਲਾ ਲਿਆਓ, ਹਰੜ ਬਹੇੜਾ ਆਮਲਾ ਉਹਦੀ ਗਿਟਕਾਂ ਕੱਢ ਕੇ ਉਹਨੂੰ ਦਰੜ ਕਰ ਲਓ ਦਰੜ ਕਰਕੇ ਤੁਸੀਂ
ਜੀ। ਜੀ, ਜੀ। ਜੀ
ਉਹ 'ਚ ਪਾਣੀ ਪਾ ਲਓ, ਮੈਂ ਕਿਹਾ 3-4 ਲੀਟਰ ਪਾਣੀ ਪਾ ਕੇ ਉਹਨੂੰ ਉਬਲਣਾ ਧਰ ਦਿਓ ਉਬਾਲ ਲਿਆ ਉਹਨਾਂ ਨੇ ਉਬਾਲ ਕੇ ਮੈਂ ਕਿਹਾ ਇਹਨੂੰ ਯਾਰ ਹੁਣ ਰੱਖ ਦਿਓ, ਪਿਆ ਰਹਿਣ ਦਿਓ, ਠੰਡਾ ਹੋ ਜਾਣ ਦਿਓ, ਤ੍ਰਿਫਲਾ ਵਿੱਚੇ ਰਹਿਣ ਦਿਓ, ਛਾਣਿਓ ਨਾ ਬਿਨਾਂ ਛਾਣੇ ਉਹਨਾਂ ਨੂੰ ਮੈਂ ਕਿਹਾ ਤੁਸੀਂ ਨੇ ਇਹਦਾ 20-20 ml ਲੈਣਾ ਦਿਨ 'ਚ 3 ਵਾਰੀ ਉਹ 20-20 ml ਲਿਆ।
ਜੀ, ਜੀ। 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 ਜੀ, ਜੀ।
ਉਹਨੂੰ ਬਹੁਤ ਦਿਨ ਹੋ ਗਏ, ਉਹਨੂੰ ਐਂ ਲੱਗਦਾ ਸੀ ਵੀ ਖੱਟੇ ਡਕਾਰ ਆਉਂਦੇ ਨੇ ਜਾਂ ਡਕਾਰ ਆਉਂਦਾ ਹੀ ਨਹੀਂ, ਕਿਉਂਕਿ ਪਿੱਤ ਪ੍ਰਕਿਰਤੀ ਸੀਗੀ ਵਧੀ ਹੋਈ ਸੀ, ਅਮਲ ਪਿੱਤ ਵੀ ਵਧਿਆ ਹੋਇਆ ਸੀਗਾ ਜਦੋਂ ਉਹਨੇ ਪੀਣਾ ਸ਼ੁਰੂ ਕੀਤਾ ਉਹ ਤਾਂ ਲੱਗਿਆ, ਕਹਿੰਦਾ ਜੀ ਹੌਲਾ ਜਿਹਾ ਹੋ ਗਿਆ ਮੈਨੂੰ, ਹਫ਼ਤੇ ਬਾਅਦ ਫੇਰ ਆ ਗਿਆ ਫੋਨ।
ਜੀ।
ਮੈਂ ਕਿਹਾ ਚਲੋ ਠੀਕ ਆ, ਤੁਸੀਂ ਹੁਣ ਇਹ ਲੈ ਰਹੇ ਹੋ। ਉਹਨਾਂ ਨੇ 4 ਦਿਨ 'ਚ ਉਹ ਪੀ ਲਿਆ, ਲੀਟਰ ਪਾਣੀ ਸੀਗਾ, 4-5 ਦਿਨ 'ਚ ਖਤਮ ਕਰਤਾ ਖਤਮ ਕਰਨ ਤੋਂ ਬਾਅਦ ਕਹਿੰਦਾ ਜੀ ਹੁਣ ਕੀ ਕਰਨਾ?
ਜੀ।
ਮੈਂ ਕਿਹਾ ਵੀ ਹੁਣ ਤ੍ਰਿਫਲੇ ਦਾ ਪਾਊਡਰ ਬਣਾ ਲਓ, ਪਾਊਡਰ ਰੱਖਣਾ ਥੋੜਾ ਜਿਹਾ ਮੋਟਾ।
ਅੱਛਾ, ਮੈਂ ਉਹ ਗੱਲ ਜੋੜਨੀ ਚਾਹੂੰਗਾ ਵੀ ਇਹਦੇ ਨਾਲ ਵੀ ਜਿਹੜਾ ਉਹ ਪੀ ਰਹੇ ਸੀ ਨਤਾਰ ਕੀ ਪੀਂਦੇ ਸੀ?
ਹਾਂ, ਨਤਾਰ ਕੇ ਪਾਣੀ, ਉਹ ਜੜੀ ਬੂਟੀ ਨਹੀਂ ਕੰਮ ਕਰੀ ਉਹ ਤਾਂ ਇਦਾਂ ਹੀ ਪਈ ਰਹੀ।
ਜੀ ਜੀ,
ਉਹਦੇ ਚ ਜਿਵੇਂ ਫਟਕੜੀ ਆਮ ਹੀ ਮਿਲ ਜਾਂਦੀ ਆ। ਹੁਣ ਕਈ ਵਾਰ ਨਾ ਫੰਗਸ ਤੋਂ ਅਸੀਂ ਕਹਿੰਦੇ ਆ ਵੀ 2-4 ਚੁਟਕੀਆਂ ਚ ਫਟਕੜੀ ਦੀਆਂ ਪਾ ਦੇ, ਜਾਂ ਫਟਕੜੀ ਦਾ ਵੱਡਾ ਡਲਾ ਲੈ ਕੇ ਜਦੋਂ ਕਾੜਾ ਬਣਾ ਲਿਆ, ਠੰਡਾ ਹੋ ਗਿਆ, ਉਹ ਚ ਦੀਆਂ ਘੁਮਾ ਕੇ ਕੱਢ ਲਾ ਫਿਰ ਉਹ ਖਰਾਬ ਨਹੀਂ ਹੁੰਦਾ ਪਾਣੀ ਤਾਂ ਉਦੋਂ ਇਦਾਂ ਦੱਸਿਆ ਵੀ ਸੀਗਾ ਉਹਨਾਂ ਨੂੰ ਮੈਂ ਫੰਗਸ ਨਾ ਆ ਜੇ ਜਾਂ ਹੋਰ, ਉਹ ਇਦਾਂ ਪਾਣੀ ਪੀਂਦੇ ਰਹੇ ਉਹ ਭਾਈ ਫਰਕ ਪੈਣਾ ਸ਼ੁਰੂ ਹੋ ਗਿਆ, ਉਹਨਾਂ ਨੂੰ ਭੁੱਖ ਖੁੱਲਣ ਲੱਗੀ, ਮਲ ਤਿਆਗਣ ਦਾ ਸਾਫ਼ ਹੋਣ ਲੱਗ ਗਿਆ, ਕਿਉਂਕਿ ਤਿੰਨ ਦੋਸ਼ ਨੇ ਵਾਤ ਪਿੱਤ ਕਫ, ਤਿੰਨਾਂ ਤੇ ਅਲੱਗ-ਅਲੱਗ ਹਰੜ ਬਹੇੜਾ ਆਮਲਾ ਕੰਮ ਕਰਦੇ ਨੇ।
ਜੀ ਜੀ ਜੀ, ਜੀ ਜੀ ਜੀ। ਜੀ।
ਜਦੋਂ ਇਹਨਾਂ ਦਾ ਯੋਗ ਬਣ ਜਾਂਦਾ ਫਿਰ ਇਹ ਮਹਾਰਸਾਇਣ ਬਣ ਕੇ ਜਿੰਨੇ ਵੀ ਦੋਸ਼ ਨੇ ਸਰੀਰ 'ਚ ਫਾਲਤੂ, ਉਹਨਾਂ ਨੂੰ ਮਲ ਦੁਆਰਾ ਬਾਹਰ ਕੱਢਦੇ ਨੇ ਸ਼ੋਧਨ ਤਾਂ ਕਰਦੇ ਹੀ ਕਰਦੇ ਨੇ ਦੋਸ਼ਾਂ ਦਾ, ਤੇ ਮਲ ਦੁਆਰਾ ਬਾਹਰ ਵੀ ਕੱਢਦੇ ਨੇ
ਜੀ। ਜੀ। ਜੀ, ਅਗਲੀ ਤੁਸੀਂ ਗੱਲ ਦੱਸਣ ਲੱਗੇ ਸੀ।
ਹਾਂ, ਫਿਰ ਉਹ ਤ੍ਰਿਫਲੇ ਨੂੰ ਮੈਂ ਕਿਹਾ ਮੋਟਾ ਰੱਖਿਓ ਵੀ ਥੋੜਾ ਜਿਹਾ ਦਰਦਰਾ ਹੋਵੇ, ਜ਼ਿਆਦਾ ਬਰੀਕ ਨਹੀਂ ਕਰਨਾ, ਜਿਵੇਂ ਅੱਜ ਕੱਲ੍ਹ ਕੰਪਨੀਆਂ ਪੀਸ ਦਿੰਦੀਆਂ ਨੇ, ਬਿਲਕੁਲ ਡਸਟ ਪਾਊਡਰ ਬਣਾ ਦਿੰਦੇ ਨੇ ਉਹ ਨਹੀਂ, ਉਹਨਾਂ ਨੇ ਮੋਟਾ ਰੱਖਿਆ।
ਜੀ, ਜੀ,
ਤਾਂ ਮੈਂ ਕਿਹਾ ਵੀ ਹੁਣ ਇਹਦੇ 'ਚ ਕੀ ਕਰਨਾ, ਤੁਹਾਡੀ ਵਧੀ ਹੋਈ ਹੈ ਪਿੱਤ, ਤੁਸੀਂ 1 ਚਮਚ ਤ੍ਰਿਫਲੇ ਦਾ, ਅੱਧਾ ਚਮਚ ਦੇਸੀ ਘੀ ਦਾ, ਇਹ ਰਲਾ ਕੇ ਇੱਕ ਟਾਈਮ ਲੈਣਾ ਸਿਰਫ, ਨਾਲ ਲੈਣਾ ਕੋਸਾ ਪਾਣੀ।
ਜੀ।
ਉਹਨਾਂ ਦਾ ਪੇਟ ਸਾਫ਼ ਹੋਣ ਲੱਗ ਗਿਆ, ਕਾਫੀ ਪੇਟ ਸਾਫ਼ ਹੋਏ। ਇੱਕ ਦਿਨ ਲੂਜ ਮੋਸ਼ਨ ਵੀ ਲੱਗੇ ਉਹਨਾਂ ਨੂੰ। ਮੈਂ ਕਿਹਾ ਵੀ ਘਬਰਾਉਣਾ ਨਹੀਂ। ਉਹ ਕਹਿੰਦਾ ਜੀ ਘਬਰਾਉਣ ਵਾਲੀ ਕਿਹੜੀ ਗੱਲ ਹੈ, ਮੈਨੂੰ ਤਾਂ ਹੌਲਾ ਲੱਗਣ ਲੱਗ ਗਿਆ ਸਰੀਰ।
ਹੂੰ ਹੂੰ
ਤਾਂ ਉਹ ਇਦਾਂ ਹੀ ਚੱਲੀ ਗਿਆ ਕੰਮ।
ਜੀ।
ਹਫਤਾ 10 ਦਿਨ ਉਹਨਾਂ ਨੇ ਇਹ ਲਿਆ।
ਜੀ।
ਫੇਰ ਮੈਨੂੰ ਫੋਨ ਆਇਆ ਵੀ ਟੈਸਟ ਕਰਾ ਲਾਂ, ਮਤਲਬ ਆਵਾਜ਼ ਦਾ ਬਹੁਤ ਫਰਕ।
ਜੀ।
ਇੱਕ ਨਹੀਂ ਹੁੰਦਾ ਨਹੀਂ ਬੰਦਾ ਜੋਸ਼ ਚ ਆ ਜਾਂਦਾ।
ਹੂੰ ਹੂੰ ਹੂੰ
ਮੈਂ ਕਿਹਾ ਜੀ ਟੈਸਟ ਹਲੇ ਰੁਕ ਜਾਓ ਥੋੜੇ ਦਿਨ, ਵੀ ਆਪਾਂ ਇਹ ਪੂਰਾ ਕਰ ਲਈਏ। ਤਾਂ ਫੇਰ ਉਹਨਾਂ ਨੂੰ ਮੈਂ ਕਿਹਾ ਵੀ ਹੁਣ ਪਹਿਲੇ ਤਰੀਕੇ ਤੇ ਫੇਰ ਆ ਜਾਓ।
ਜੀ।
ਉਬਾਲ ਲਓ ਇਹਨੂੰ, 2 ਲੀਟਰ ਪਾਣੀ ਪਾ ਲਓ, ਜਦੋਂ ਲੀਟਰ ਰਹਿ ਗਿਆ ਚੰਗੀ ਤਰ੍ਹਾਂ ਉਬਾਲ ਲਓ।
ਜੀ,
100 ਗ੍ਰਾਮ ਤ੍ਰਿਫਲਾ ਪਾ ਕੇ 2 ਲੀਟਰ ਪਾਣੀ ਪਾ ਕੇ ਚੰਗੀ ਤਰ੍ਹਾਂ ਉਬਾਲ ਲਓ। ਜਦੋਂ ਲੀਟਰ ਪਾਣੀ ਰਹਿ ਗਿਆ ਉਹਨੂੰ ਰੱਖ ਲਓ ਉੱਦਾਂ ਹੀ, ਤ੍ਰਿਫਲਾ ਵਿੱਚੇ ਰਹਿਣ ਦਿਓ। ਹੁਣ ਤੁਸੀਂ ਜੇ 50 ml ਕੱਢੋਗੇ ਤਾਂ 50 ml ਪਾਣੀ ਪਾਓਗੇ ਵਿੱਚ।
ਜੀ।
ਵੀ ਪੀਣਾ ਦਿਨ 'ਚ 3 ਵਾਰੀ ਆ। ਉਹਨਾਂ ਨੇ ਉੱਦਾਂ ਸ਼ੁਰੂ ਕਰਤਾ, ਪੀਂਦੇ ਰਹੇ ਪੀਂਦੇ ਰਹੇ, 10 ਦਿਨ ਇਦਾਂ ਚਲਾਇਆ ਆਪਾਂ ਨੇ ਕੰਮ। ਫਿਰ ਮੈਂ ਕਿਹਾ ਵੀ ਜਦੋਂ ਹੁਣ ਉਹ ਅਸਰ ਜਿਹਾ ਘਟ ਗਿਆ, ਹੁਣ ਉਹਨੂੰ ਸਿੱਟ ਦਿਓ, ਤ੍ਰਿਫਲਾ ਜਿਹੜਾ ਬਚਿਆ ਵਾ ਉਹਨੂੰ ਵੀ ਨਹੀਂ ਆਪਾਂ ਨੇ ਰੱਖਣਾ। ਫਿਰ ਉਹਨਾਂ ਨੂੰ ਹੋਰ ਫਿਰ ਉਹ ਥੋੜ੍ਹਾ ਜਿਹਾ ਲੱਗਿਆ, ਮੈਂ ਕਿਹਾ ਹੁਣ ਆਪਾਂ ਡਾਈਟ ਵੀ ਵਧਾਵਾਂਗੇ, ਥੋੜ੍ਹੀ ਖੁਰਾਕ ਵਧਾਵਾਂਗੇ। ਦਾਖਾਂ ਉੱਥੇ ਬਹੁਤ ਸੋਹਣੀਆਂ ਮਿਲਦੀਆਂ ਨੇ, ਮਿੱਠੀ ਸੌਗੀ ਮਿਲ ਜਾਂਦੀ, ਬਲੈਕ ਵੀ ਮਿਲ ਜਾਂਦੀ ਹੈ।
ਬਲੈਕ ਵੀ ਮਿਲਦੀ ਹੈ,
ਮੈਂ ਕਿਹਾ ਵੀ ਹੁਣ ਤੁਸੀਂ ਆਪਣੀ ਇੱਕ ਮੁੱਠੀ ਕੱਚ ਦੇ ਗਲਾਸ 'ਚ ਪਾ ਦੇਣੀ ਆ, ਇੱਕ ਚਮਚ ਤ੍ਰਿਫਲੇ ਦਾ ਲੈ ਕੇ ਪਾਣੀ 'ਚ ਉਬਾਲ ਕੇ ਉਹਨੂੰ ਇੱਕ ਗਲਾਸ ਪਾਣੀ ਦਾ ਪਾ ਲਓ, ਜਦੋਂ ਪਾਣੀ ਅੱਧਾ ਰਹਿ ਗਿਆ ਉਹਨੂੰ ਪੁਣ ਕੇ ਇਹਨਾਂ ਦਾਖਾਂ 'ਚ ਪਾ ਦਿਆ ਕਰੋ।
ਜੀ।
ਵੀ ਪਿਆ ਰਹਿਣ ਦਿਓ ਇਹਨੂੰ ਸਾਰੀ ਰਾਤ। ਸਵੇਰੇ ਉੱਠ ਕੇ ਇਹਨੂੰ ਰਗੜਨਾ, ਕੁੰਡਾ ਲੈ ਲਓ ਇੱਥੇ, ਕੁੰਡੀ 'ਚ ਪਾ ਕੇ ਰਗੜੋ ਇਹਨੂੰ, ਜਾਂ ਕੋਈ ਖਰਲ ਲੈ ਲਓ, ਉਧਰ ਖਰਲਾਂ ਖੁਰਲਾਂ ਆਮ ਵਧੀਆ ਗਰੋਸਰੀ ਸਟੋਰਾਂ ਤੋਂ ਮਿਲ ਜਾਂਦੀਆਂ ਨੇ। ਤਾਂ ਉਹਨਾਂ ਨੂੰ ਮੈਂ ਕਿਹਾ ਵੀ ਇਹਨੂੰ ਰਗੜ ਕੇ ਇੱਕ ਚੁਟਕੀ ਕਾਲੇ ਨੂਣ ਦੀ, ਇੱਕ ਚੁਟਕੀ ਕਾਲੀ ਮਿਰਚ ਦੀ, ਇਹ ਤੁਸੀਂ ਪਾਉਣੀ ਆ। ਇਹ ਪਾਉਣ ਤੋਂ ਬਾਅਦ ਰਗੜ ਕੇ ਇਹਨੂੰ ਸਵੇਰੇ ਨਿਰ ਆਹਾਰ ਲੈ ਲੈਣਾ, ਹੋਰ ਕੋਈ ਦਵਾਈ ਲੈਣ ਦੀ ਲੋੜ ਨਹੀਂ ਤੁਹਾਨੂੰ, ਪੂਰਾ ਦਿਨ ਖਾਲੀ ਪੇਟ। ਤਾਂ ਇਦਾਂ ਸ਼ੁਰੂ ਕਰਾਤਾ ਅਸੀਂ ਨੇ। ਫਿਰ ਉਹਨਾਂ ਨੂੰ ਮੈਂ ਜਦੋਂ ਬਹੁਤ ਜ਼ਿਆਦਾ ਠੀਕ ਹੋ ਗਿਆ, ਫਿਰ ਮੈਂ ਕਿਹਾ ਵੀ ਹੁਣ ਤੁਸੀਂ ਤ੍ਰਿਫਲਾ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ 40 ਦਿਨ ਲੈ ਲਓ, ਉਹ ਤੋਂ ਬਾਅਦ ਟੈਸਟ ਕਰਾ ਲਿਓ।
ਉਧਰ ਕਿੰਨੇ ਕੁ ਦਿਨ ਦਾ ਪ੍ਰੋਸੀਜਰ ਰਿਹਾ?
3 ਮਹੀਨੇ ਕਿਹਾ ਸੀ ਉਹਨਾਂ ਨੂੰ ਮੈਂ। ਉਧਰ ਹੁੰਦੀ ਹੈ ਮਤਲਬ ਡੇਟ ਦਿੰਦੇ ਨੇ ਡਾਕਟਰ ਵੀ ਤੁਸੀਂ ਫਲਾਣੇ ਦਿਨ ਪੇਸ਼ ਹੋਣਾ, ਆਉਣਾ ਸਾਡੇ ਕੋਲੇ ਇੱਥੇ ਸਾਡੇ ਔਸ਼ਧਾਲਿਆ 'ਚ ਜਿਹੜੇ ਹਸਪੀਟਲ ਨੇ। ਤਾਂ ਉਹ ਉਹਨਾਂ ਦੀ ਤਰੀਕ ਵੀ ਆ ਗਈ ਵਿੱਚ ਵੀ ਬੁਲਾਇਆ, ਸਾਡੀ ਅਪਾਇੰਟਮੈਂਟ ਬਣੀ ਵੀ ਆ, ਉਧਰ ਬਣਾਉਂਦੇ ਨੇ 2-2 ਮਹੀਨੇ ਪਹਿਲਾਂ ਕਹਿੰਦੇ ਬਣਾ ਲੈਂਦੇ ਨੇ। ਤਾਂ ਭਾਈ ਉਹ ਮੈਂ ਕਿਹਾ ਯਾਰ ਤੁਸੀਂ ਚਲੇ ਜਾਓ ਕੋਈ ਨਹੀਂ, ਵੀ ਚਾਹੇ ਹਲੇ ਟੈਸਟ ਨਾ ਕਰਾਓ। ਮੈਨੂੰ ਇਹ ਸੀਗਾ ਥੋੜਾ ਜਿਹਾ ਵੀ ਜੇ ਥੋੜਾ ਜਿਹਾ ਵੀ ਰਹਿ ਗਿਆ ਤਾਂ ਬੰਦੇ ਨੂੰ ਇਹ ਨਾ ਹੋ ਜੇ ਯਾਰ ਵੀ ਹਾਂ, ਡਰ ਨਾ ਜਾਵੇ।
ਡਰ ਨਾ ਜਾਵੇ।
ਤਾਂ ਪਰ ਹੋਇਆ ਕਿ ਜਦੋਂ ਚਲੇ ਗਏ ਕਹਿੰਦੇ ਜੀ ਟੈਸਟ ਕਰਨਾ ਪਊਗਾ ਤੁਹਾਡਾ, ਵੀ ਤੁਹਾਨੂੰ ਦਵਾਈਆਂ ਆਹ ਦਿੱਤੀਆਂ ਸੀ ਅਸੀਂ ਨੇ, ਤੁਸੀਂ ਖਾਧੀਆਂ ਜਾਂ ਕੀ ਕੀਤਾ।
ਉਹ ਬੜਾ ਧਿਆਨ ਰੱਖਦੇ ਨੇ ਮਰੀਜ਼ ਦਾ ਕੋਈ ਇਹ ਨਹੀਂ ਹੈਗਾ ਵੀ ਅਣਗੌਲਿਆ ਨਹੀਂ ਕੰਮ ਕਰਦੇ।
ਜੀ,
ਤਾਂ ਉਹਨਾਂ ਨੇ ਟੈਸਟ ਕਰਾਇਆ, ਉਹ ਪ੍ਰਮਾਤਮਾ ਦੀ ਕਸਮ ਉਹ ਕਹਿੰਦਾ ਵੀ ਡਾਕਟਰ ਵੀ ਹੈਰਾਨ ਹੋ ਗਏ ਵੀ ਤੁਸੀਂ ਸਿੰਘ ਕੀ ਖਾਧਾ, ਕਹਿੰਦਾ ਤੂੰ ਮੇਰੇ ਚਮਤਕਾਰ ਕਿਵੇਂ ਹੋਇਆ? ਫਿਰ ਉਹਨੇ ਦੱਸਿਆ ਵੀ ਮੈਂ ਤਾਂ ਇਦਾਂ ਇਦਾਂ ਕਰਕੇ ਦਵਾਈ ਲਈ ਜੀ, ਮੈਂ ਪਰਹੇਜ਼ ਰੱਖਿਆ ਜੇ ਉਹ ਵੀ ਇਦਾਂ ਮੈਂ ਠੀਕ ਹੋਇਆ। ਤਾਂ ਮਤਲਬ ਉਹ ਬੰਦੇ ਨੇ ਅੱਜ ਤੱਕ ਜੇ ਉਹਨੂੰ ਹੁਣ ਮੈਂ ਵੀ ਕਹਿ ਨਾ ਵੀ ਤੂੰ ਆਹ ਦਵਾਈ ਲੈ ਲਈ ਜਾਂ ਹੋਰ, ਉਹ ਕਹੂਗਾ ਵੈਦ ਜੀ ਮੈਨੂੰ ਤਾਂ ਕੋਈ ਤ੍ਰਿਫਲੇ ਦਾ ਹੀ ਪ੍ਰਯੋਗ ਦੱਸ ਦਿਓ ਵੀ ਮੈਂ ਨਹੀਂ ਦਵਾਈ ਲੈਣੀ। ਸੋ ਮਤਲਬ ਇਦਾਂ ਆਯੁਰਵੇਦ ਕੰਮ ਕਰਦਾ।
ਇਹ ਚਮਤਕਾਰ ਆ,
ਇਹ ਚਮਤਕਾਰ ਆ, ਇਹ ਆਯੁਰਵੇਦ ਦਾ ਚਮਤਕਾਰ ਆ। ਇਦਾਂ ਦੇ ਬਹੁਤ ਚਮਤਕਾਰ ਹੋਏ ਨੇ ਇਸ 25 ਸਾਲਾਂ ਦੇ ਤਜਰਬੇ 'ਚ ਪ੍ਰਮਾਤਮਾ ਹਾਜ਼ਰ ਆ, ਕਦੇ ਐ ਸੋਚਿਆ ਹੀ ਨਹੀਂ।
ਜੀ।
ਨਹੀਂ ਮੈਂ ਉਹ ਬੰਦੇ ਨੂੰ ਜੇ ਉਸ ਸਮੇਂ ਆਪਾਂ ਕਹਿੰਦੇ ਵੀ ਯਾਰ ਤੂੰ ਇਮੀਡੀਏਟਲੀ ਆ ਜਾ ਇੱਥੇ 2 ਮਹੀਨੇ ਰਹਿ, ਤੈਨੂੰ ਦਵਾਈਆਂ ਦਵਾਂਗੇ, ਉਹਨਾਂ ਨੇ ਆ ਜਾਣਾ ਸੀ, ਉਹਨਾਂ ਲਈ ਕੋਈ ਗੱਲ ਨਹੀਂ ਸੀ ਵੱਡੀ ਪਰ ਯਾਰ ਤੁਸੀਂ ਕੀ ਕਮਾਓਗੇ?
ਉਹਨਾਂ ਨੇ ਆ ਜਾਣਾ ਜੀ।
ਤੁਸੀਂ ਦੋ ਚੀਜ਼ਾਂ ਨਾਲ ਧੋਖਾ ਕਰ ਲਿਆ, ਇੱਕ ਤਾਂ ਉਹ ਬੰਦੇ ਨਾਲ, ਇੱਕ ਆਪਣੇ ਪੇਸ਼ੇ ਨਾਲ। ਮੈਂ ਸੋਚਦਾ ਹੁੰਦਾ ਵੀ ਯਾਰ ਬੰਦੇ ਨੂੰ ਜਦੋਂ ਤੁਸੀਂ ਸਹਾਰਾ ਦੇਤਾ ਮੈਂ ਹਮੇਸ਼ਾ ਹੀ ਗੱਲ ਕਰਦਾ, ਬੰਦਾ ਜਦੋਂ ਆਯੁਰਵੇਦ ਦੀ ਸ਼ਰਨ ਚ ਆਉਂਦਾ ਉਹ ਬਹੁਤ ਆਲੇ ਦਾਲਿਓਂ ਜਿਵੇਂ ਕਿਸੇ ਜੇਠ ਹਾੜ ਦੀ ਧੁੱਪ 'ਚ ਤਪਦੀ 'ਚ ਬੰਦਾ ਰਾਹੀ ਕੋਈ ਕੁਰਾਹੇ ਪੈ ਜਾਵੇ, ਉਹਨੂੰ ਕੋਈ ਸਹਾਰਾ ਨਾ ਦਿਸੇ, ਜਦੋਂ ਬੋਹੜ ਦੀ ਛਾਂ ਵਰਗਾ ਆਯੁਰਵੇਦ ਆ ਇਹ, ਫਿਰ ਨਾਲ ਇੱਕ ਘੜਾ ਵੀ ਪਿਆ ਉੱਥੇ ਸ਼ੀਤਲ ਜਲ ਦਾ, ਇਦਾਂ ਦਾ ਆਯੁਰਵੇਦ ਆ ਜਦੋਂ ਉੱਥੇ ਆ ਕੇ ਫਿਰ ਉਹ ਬੰਦੇ ਨੂੰ ਸਹਾਰਾ ਮਿਲ ਜਾਂਦਾ ਨਾ, ਫਿਰ ਉਹਦੀ ਤ੍ਰਿਪਤੀ ਹੋ ਜਾਂਦੀ ਆ ਵੀ ਆਹਾ ਵੀ ਆਨੰਦ ਆ ਗਿਆ ਯਾਰ ਬਸ ਉਸ ਆਨੰਦ ਲਈ ਅੰਦਰੋਂ ਕੰਮ ਕਰ ਰਹੇ ਆ, ਉਸ ਆਨੰਦ ਲਈ ਬਸ ਫਿਰ ਮਤਲਬ ਮੈਨੂੰ ਵੀ ਪਤਾ ਵੀ ਕਿੰਨੀ ਕੁ ਆਤਮਾ ਖੁਸ਼ ਹੁੰਦੀ ਆ ਜਦੋਂ ਯਾਰ ਇਦਾਂ ਦਾ ਬੰਦਾ ਤੇ ਫਿਰ ਕਈ ਲੋਕ ਭੁੱਲ ਵੀ ਜਾਂਦੇ ਨੇ ਆਪਾਂ ਨੂੰ ਉਹਦੇ ਨਾਲ ਵੀ ਨਹੀਂ, ਕਿਉਂਕਿ ਸਾਡਾ ਤਾਂ ਕਰਮ ਆ ਇਹ ਅਸੀਂ ਤਾਂ ਕਰਮ ਕਰ ਰਹੇ ਹਾਂ, ਕੋਈ ਅਹਿਸਾਨ ਨਹੀਂ ਕਰ ਰਹੇ ਕਿਸੇ ਤੇ ਬਸ ਇਦਾਂ ਦਾ ਚੱਲੀ ਜਾਂਦਾ, ਇਦਾਂ ਦਾ
ਜੀ, ਜੀ। ਜੀ, ਜੀ। ਜੀ ਜੀ ਜੀ। ਜੀ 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 ਜੀ। ਜੀ, ਜੀ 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 ਜੀ। ਮੇਰਾ ਖਿਆਲ ਆ ਵੀ ਜੇ ਤ੍ਰਿਫਲੇ ਨਾਲ ਜਾਰੀ ਪੈ ਜਾਵੇ ਵਧੀਆ ਤਰੀਕੇ ਨਾਲ, ਉਹਦੀ ਸਮਝ ਆ ਜੇ ਵੀ ਇਹਦੇ ਨਾਲ ਵਰਤਣਾ ਕਿਵੇਂ ਆ, ਇਹਦੇ ਨਾਲ ਵਿਵਹਾਰ ਕਿਵੇਂ ਕਰਨਾ ਤ੍ਰਿਫਲੇ ਨਾਲ, ਇਹਦਾ ਸੁਭਾਅ ਕੀ ਆ ਮੇਰਾ ਸੁਭਾਅ ਕੀ ਮੇਰੇ ਤੇ ਕਿਵੇਂ ਸੂਟ ਕਰੂਗਾ।
ਹਾਂ, ਇਹਦਾ ਸੁਭਾਅ ਕੀ ਆ, ਤ੍ਰਿਫਲੇ ਦਾ, ਮੇਰਾ ਸੁਭਾਅ ਕੀ ਆ, ਤ੍ਰਿਫਲਾ ਘੀ ਨਾਲ ਵੀ ਖਾਧਾ ਜਾ ਸਕਦਾ, ਸ਼ਹਿਦ ਨਾਲ ਖਾਧਾ ਜਾ ਸਕਦਾ, ਦੁੱਧ ਨਾਲ ਖਾਧਾ ਜਾ ਸਕਦਾ, ਕਾੜੇ ਨਾਨਾ ਪ੍ਰਕਾਰ ਦੇ ਬਣਦੇ ਨੇ। ਜਿਨ੍ਹਾਂ ਨੂੰ ਡਰਾਈ ਫਰੂਟ ਤੋਂ ਅਲਰਜੀ ਆ, ਨਹੀਂ ਖਾਧੇ ਜਾਂਦੇ, ਉਹ ਇਹਦੇ 'ਚ ਬਦਾਮ ਇਹਦੇ ਪਾਣੀ 'ਚ ਭਿਉਂ ਕੇ ਛਿੱਲ ਕੇ ਖਾ ਸਕਦੇ ਨੇ। ਸੋਨੇ ਤੇ ਸੁਹਾਗੇ ਵਾਲਾ ਕੰਮ ਕਰਦਾ। ਫਿਰ ਤ੍ਰਿਫਲਾ ਕਈ ਮਾਤਰਾਵਾਂ 'ਚ ਬਣਦਾ, ਸਮ ਭਾਗ ਬਣਦਾ, 1 2 3 ਦੀ ਮਾਤਰਾ 'ਚ ਬਣਦਾ, 1 2 4 ਦੀ ਮਾਤਰਾ 'ਚ ਬਣਦਾ। ਕਈ ਮੂਰਖ ਬੰਦੇ ਕਹਿੰਦੇ ਨੇ ਅਸੀਂ ਹਰੜ ਜਲਾਬਾ ਪਾਤੀ ਇਹਦੇ ਵਿੱਚ। ਆਯੁਰਵੇਦ ਨੇ ਕਿਤੇ ਵਿਖਿਆਨ ਨਹੀਂ ਕਰਿਆ ਹਰੜ ਜਲਾਬਾ ਪਾਉਣ ਦਾ ਤ੍ਰਿਫਲੇ ਦੇ ਵਿੱਚ। ਉਹ ਲੋਕਾਂ ਨੂੰ ਬੁੱਧੂ ਬਣਾ ਕੇ ਅਸੀਂ ਆਪਣਾ ਉੱਲੂ ਸਿੱਧਾ ਕਰ ਲਾਂਗੇ ਪਰ ਇਹ ਕੋਈ ਬਹੁਤ ਵੱਡੀ ਖੇਡ ਨਹੀਂ ਹੈਗੀ।
ਜੀ, ਹਾਂਜੀ ਹਾਂ, ਚਾਰ ਪੈਸੇ ਛਿੱਲੜ ਵੱਧ ਕਮਾ ਲੂਗਾ ਕੋਈ, ਗੱਲ ਆ।
ਬਸ ਇਹ ਚੀਜ਼
ਪਰ ਉਹ ਆਪਣੇ ਜਿਵੇਂ ਤੁਸੀਂ ਗੱਲ ਕਰਕੇ ਹਟੇ ਹੋ, ਆਪਣੇ ਪੇਸ਼ੇ ਨਾਲ, ਆਪਣੀ ਆਤਮਾ ਨਾਲ, ਉਸ ਪਰਮਾਤਮਾ ਨਾਲ ਜਿਹੜਾ ਤੁਹਾਨੂੰ ਰੱਬ ਸਮਝ ਕੇ ਆਇਆ, ਉਸ ਮਰੀਜ਼ ਨਾਲ, ਇਹਨਾਂ ਸਾਰਿਆਂ ਨਾਲ ਇਹ ਧੋਖਾ
ਹਾਂ, ਹੋ ਜਾਊਗਾ। ਫਿਰ ਉਹ ਉੱਥੇ ਜਾ ਕੇ ਨਹੀਂ ਖੜਿਆ ਜਾਣਾ ਉੱਥੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਹੋਣੀ।
ਜੀ,
ਮੈਂ ਆਮ ਸੋਚਦਾ ਹੁੰਨਾ ਵੀ ਯਾਰ ਤੁਸੀਂ ਦੇਖੋ, ਹੁਣ ਕਈ ਲੋਕ ਧਰਮ ਨਾਲ ਜੁੜ ਜਾਂਦੇ ਨੇ ਮੈਂ ਵੀ ਜੁੜਿਆ ਰਿਹਾ ਜਦੋਂ ਪੜ੍ਹਦਾ ਸੀਗਾ ਅੱਖਾਂ ਤੇ, ਤਾਂ ਨਹੀਂ ਪਤਾ ਹੁੰਦਾ ਸਾਡੇ ਨਾਲ ਧੋਖਾ ਲੋਕ ਕਰ ਲੈਂਦੇ ਨੇ, ਕਈ ਹੋਰ ਵੀ ਕਰ ਲੈਂਦੇ ਨੇ।
ਜੀ।
ਤੁਸੀਂ ਕਿਤੇ ਜਾਂਦੇ ਰਹਿੰਦੇ ਹੋ, ਬਹੁਤ ਸਾਲ ਲੱਗ ਜਾਂਦੇ ਨੇ, ਤਾਂ ਜਦੋਂ ਤੁਹਾਨੂੰ ਸਮਝ ਆਉਂਦੀ ਹੈ, ਜਦੋਂ ਤੁਹਾਨੂੰ ਚਾਨਣ ਉਹ ਪਰਮਾਤਮਾ ਦਿਖਾਉਂਦਾ, ਜੇ ਤੁਸੀਂ ਸੱਚੇ ਦਿਲੋਂ ਲੱਗੇ ਹੋ ਨਾ, ਤਾਂ ਜਿੱਥੇ ਤੁਸੀਂ ਗਏ ਤੇ ਗਲਤ ਜੁੜ ਗਏ ਤਾਂ ਉਹਨੇ ਤੋੜ ਦੇਣਾ ਤੁਹਾਨੂੰ।
ਤੋੜ ਦੇਣਾ, ਸਹੀ ਆ ਜੀ।
ਮੈਂ ਆਮ ਹੀ ਗੱਲ ਕਰਦਾ ਹੁੰਦਾ ਵੀ ਤੁਸੀਂ ਯਾਰ ਪੇਸ਼ੇ ਨਾਲ ਵੀ ਧੋਖਾ ਕਰ ਲਓਗੇ, ਹੋਰ ਚੀਜ਼ਾਂ ਨਾਲ, ਫਿਰ ਉਹਦੇ ਸਾਹਮਣੇ ਨਹੀਂ ਖੜਿਆ ਜਾਣਾ। ਹੁਣ ਕਈ ਲੋਕ ਡਰੇ ਹੁੰਦੇ ਨੇ, ਉਹ ਕਹਿਣਗੇ ਜੀ ਮੈਂ ਤਾਂ 2 ਵਜੇ ਉੱਠਦਾ, ਰਾਮ ਰਾਮ ਕਰਦਾ। ਮੈਂ ਕਿਹਾ ਯਾਰ 2 ਵਜੇ ਉੱਠਦਾ ਤਾਂ ਜਿਹੜਾ ਬ੍ਰਹਮ ਮਹੂਰਤ ਆ ਤੁਸੀਂ ਉਦੋਂ ਉੱਠ ਖੜੋ, 3:30 ਵਜੇ ਉੱਠ ਖੜੋ, 4 ਵਜੇ, ਘੱਟੋ ਘੱਟ ਇਹਨੂੰ ਕਸ਼ਟ ਤਾਂ ਨਾ ਦਿਓ ਜਿਹੜੀ ਉਹਨੇ ਦਾਤ ਦਿੱਤੀ ਆ, ਵੀ ਤੁਹਾਨੂੰ ਕਾਹਦਾ ਡਰ ਆ? ਉਹ ਕਹਿੰਦਾ ਯਾਰ ਫਿਰ ਇਹ ਆ ਵੀ ਸਾਨੂੰ ਭੇਜਿਆ ਇੱਥੇ, ਕਿਉਂਕਿ ਸਾਡੇ ਅੰਦਰ ਬਿੰਬ ਬਣਾਤਾ ਇੱਕ ਅਖੌਤੀ ਗੁਰੂਆਂ ਨੇ, ਅਖੌਤੀ ਪਾਧਿਆਂ ਨੇ, ਪੰਡਤਾਂ ਨੇ, ਇਹਨਾਂ ਨੇ ਇੱਕ ਸਾਡੇ ਅੰਦਰ ਬਿੰਬ ਬਣਾਤਾ। ਜਦ ਕਿ ਜੇ ਅਸੀਂ ਦਸੇ ਗੁਰੂਆਂ ਦਾ ਜੀਵਨ ਦੇਖਾਂਗੇ ਤਾਂ ਬੜਾ ਮਿਹਨਤ ਮੁਸ਼ੱਕਤ ਵਾਲਾ, ਕਿੰਨੀ ਸਹਿਜਤਾ ਵਾਲਾ, ਕਿੰਨੇ ਕਿੰਨੇ ਉਹਨਾਂ ਤੇ ਉਹ ਆਏ ਤਾਂ ਉਹਨਾਂ ਨੇ ਕਦੇ ਡੋਲੇ ਨਹੀਂ ਹੈਗੇ, ਤੇ ਨਾ ਦੂਜੇ ਨੂੰ ਉਪਦੇਸ਼ ਦਿੱਤਾ ਕਦੇ ਇਦਾਂ ਦਾ।
ਕਿੰਨੇ ਸੰਤ ਕਿੰਨੇ ਮਹਾਪੁਰਸ਼ ਹੋਏ
ਭਗਤ ਨੇ, ਮੀਰਾਂ ਦਾ ਜੀਵਨ, ਗੰਗਾਨੰਦ ਮਹਾਰਾਜ ਦੀ ਗੱਲ ਲੈ ਲਓ, ਮਤਲਬ ਉਹਨਾਂ ਨੇ ਇੱਕ ਤਿਣਕਾ ਵੀ ਨਾ ਚੱਕਿਆ, ਨਾ ਕਿਸੇ ਭਗਤ ਨੂੰ ਕਿਹਾ।
ਮਹਾਰਾਜ ਦੀ ਗੱਲ,
ਤਾਂ ਮੈਂ ਆਮ ਜੀਵਨ 'ਚ ਦੇਖੋ ਜੋ ਮੈਂ ਸੋਚਦਾ, ਜਾਂ ਤੁਹਾਨੂੰ ਬਿਲਕੁਲ ਤੁਸੀਂ ਚਾਹੇ ਨਾਮ ਨਾ ਜਪੋ, ਤੁਸੀਂ ਸਵੇਰੇ ਉੱਠਦੇ ਹੋ, ਆਪਣਾ ਇਸ਼ਨਾਨ ਪਾਣੀ ਕਰਦੇ ਹੋ, ਤਾਂ ਤੁਸੀਂ ਜਿਹੜਾ ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਭਗਵਾਨ ਕ੍ਰਿਸ਼ਨ ਨੇ ਕਿਹਾ ਕਰਮ ਹੀ ਪੂਜਾ ਹੈ, ਤਾਂ ਬਸ ਉਸ ਪੂਜਾ ਨੂੰ ਲੱਗਦੇ ਹੋ। ਜੇ ਤੁਹਾਡੇ ਕੋਲੇ ਕੋਈ ਆਉਂਦਾ, ਜਿਹੜਾ ਵੀ ਤੁਸੀਂ ਪੇਸ਼ਾ ਕਰਦੇ ਹੋ, ਜੇ ਤੁਸੀਂ ਜੌਬ ਕਰਦੇ ਹੋ, ਉੱਥੇ ਇਮਾਨਦਾਰੀ ਨਾਲ ਨਿਭਾਉਂਦੇ ਹੋ, ਫਿਰ ਤੁਸੀਂ ਆਪਣੇ ਬੱਚਿਆਂ ਦਾ ਧਿਆਨ ਰੱਖਦੇ ਹੋ, ਉਹਨਾਂ ਦੀ ਪਰਵਰਿਸ਼ ਦਾ ਧਿਆਨ ਰੱਖਦੇ ਹੋ, ਜੇ ਉਹ ਕੋਈ ਗਲਤ ਕਰਦੇ ਨੇ ਜਿੰਨੀ ਏਜ ਤੱਕ ਤੁਹਾਡਾ ਰੋਕਣ ਦਾ ਬਣਦਾ ਉਹਨੂੰ ਸਹੀ ਤਰੀਕੇ ਨਾਲ ਰੋਕਦੇ ਹੋ, ਗਲਤ ਕੰਮਾਂ ਤੋਂ ਸਹੀ ਕੰਮਾਂ ਵੱਲ ਪ੍ਰੇਰਿਤ ਕਰਦੇ ਹੋ, ਆਪਣੇ ਜੀਵਨ ਸਾਥੀ ਦਾ ਧਿਆਨ ਰੱਖਦੇ ਹੋ, ਉਹਦੀ ਹਰ ਗੱਲ ਦਾ ਧਿਆਨ ਰੱਖਦੇ ਹੋ, ਆਪਣੇ ਮਾਤਾ ਪਿਤਾ ਨੇ ਜੇ ਤੁਹਾਡੇ ਨਾਲ ਤਾਂ ਉਹਨਾਂ ਦਾ ਪੂਰਾ ਧਿਆਨ ਰੱਖਦੇ ਹੋ, ਉਹਨਾਂ ਦੀ ਦਵਾਈ ਬੂਟੀ ਦਾ, ਉਹਨਾਂ ਦੇ ਹਰ ਲੋੜ ਨੂੰ ਪੂਰੀ ਕਰਦੇ ਹੋ। ਤੇ ਫਿਰ ਉਹ ਤੋਂ ਬਾਅਦ ਆ ਗਿਆ ਜਿਹੜੇ ਲੋਕ ਤੁਹਾਡੇ ਨਾਲ ਬਿਜ਼ਨਸ 'ਚ ਜੁੜੇ ਹੋਏ ਨੇ, ਉਹਨਾਂ ਦਾ ਲੈਣ ਦੇਣਾ ਜਿਹੜਾ ਜੇ ਉਹ ਸਹੀ ਰੱਖਦੇ ਹੋ, ਉੱਥੇ ਕੋਈ ਰੌਲਾ ਰੱਟਾ ਨਹੀਂ ਪਾਉਂਦੇ। ਤਾਂ ਮੇਰਾ ਖਿਆਲ ਆ ਵੀ ਇਹ ਤੋਂ ਬਾਅਦ ਤਾਂ ਪ੍ਰਮਾਤਮਾ ਨੂੰ, ਜਾਂ ਤੁਸੀਂ ਜਿਹੜਾ ਕੋਈ ਜਿਸ ਦੇਸ਼ 'ਚ ਰਹਿੰਦੇ ਹੋ ਉੱਥੇ ਦੀ ਜਿਹੜੀ ਪਾਲਿਸੀਜ਼ ਨੇ ਉਹਨਾਂ ਨੂੰ ਫੋਲੋ ਕਰਦੇ ਹੋ, ਈਵਨ ਕਿ ਲਾਈਟ ਵੀ ਕ੍ਰਾਸ ਨਹੀਂ ਕਰਦੇ, ਤਾਂ ਇਹ ਧਰਮ ਆ ਬਸ, ਇਹੀ ਧਰਮ ਆ। ਤੁਸੀਂ ਆਪਣਾ ਟੈਕਸ ਪੇ ਆ ਜਿਹੜਾ ਸਹੀ ਸਮੇਂ ਤੇ ਕਰਦੇ ਹੋ। ਦੂਜਾ ਤੁਹਾਡਾ ਆਂਢੀ ਆ ਗੁਆਂਢੀ ਆ, ਉਹਨੂੰ ਤੁਹਾਡੇ ਤੋਂ ਕੋਈ ਤਕਲੀਫ ਤਾਂ ਨਹੀਂ ਹੋ ਰਹੀ, ਤੁਹਾਡੇ ਸੱਜਣ ਮਿੱਤਰ ਨੂੰ, ਰਿਸ਼ਤੇਦਾਰ ਨੂੰ ਤੁਸੀਂ ਕੋਈ ਇਦਾਂ ਦਾ ਬੋਲ ਤਾਂ ਨਹੀਂ ਬੋਲ ਰਹੇ ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਜੀਵਨ 'ਚ ਅਪਣਾਉਣ ਲੱਗ ਜਾਂਦੇ ਹਾਂ ਤਾਂ ਬਸ ਉਹ ਧਰਮ ਆ।
ਜੀ।
ਫਿਰ ਪਰਮਾਤਮਾ ਕੋਲ ਜਾਓਗੇ, ਉਹ ਕੀ ਕਹੂਗਾ ਤੁਹਾਨੂੰ, ਕੀ ਗਲਤੀ ਕੱਢੂਗਾ ਤੁਹਾਡੀ?
ਜੀ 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 ਜੀ
ਉਹ ਕਹੂ ਯਾਰ ਕੀ ਕੀਤਾ ਤੁਸੀਂ ਦੱਸੋ ਆਪਣੀ ਜ਼ਿੰਦਗੀ 'ਚ।
ਜੀ ਜੀ।
ਜੋ ਵੀ ਉਹ ਕਹੂਗਾ ਤੁਹਾਡੇ ਕੋਲੇ ਜਵਾਬ ਹੋਊਗਾ।
ਜਦੋਂ ਸਮਝ ਲਓ ਲੇਖਾ ਜੋਖਾ ਹੋਣਾ,
ਲੇਖਾ ਜੋਖਾ ਹੋਣਾ ਜਦੋਂ ਉੱਪਰ ਤੁਸੀਂ ਆਮ ਲੋਕ ਪਾਦੇ ਲੋਕ ਕਹਿੰਦੇ ਨੇ ਵੀ ਚਿੱਤਰਗੁਪਤ ਬੈਠੇ ਨੇ, ਕਿ ਇੱਧਰ ਬੈਠਾ ਕਿ ਇੱਧਰ ਬੈਠਾ, ਉਹ ਕੀ ਗਲਤ ਲਿਖੂਗਾ? ਲਿਖ ਲੈਣ ਤੋਂ ਵਿੱਚ ਲਿਖਦਾ।
ਹਾਂ, ਉਹ ਲਿਖੂਗਾ ਵੀ ਇਹ ਬੰਦਾ ਸਵੇਰੇ ਸਹੀ ਟਾਈਮ ਉੱਠਿਆ, ਸਹੀ ਟਾਈਮ ਜੌਬ ਤੇ ਚਲਾ ਗਿਆ, ਸਹੀ ਇਹਨੇ ਆਪਣੇ ਮਾਤਾ ਪਿਤਾ ਦਾ ਧਿਆਨ ਰੱਖਿਆ, ਇਹਨੇ ਕਦੇ ਟੈਕਸ ਨਹੀਂ ਚੋਰੀ ਕੀਤਾ, ਇਹਨੇ ਆਪਣੇ ਗੁਆਂਢੀਆਂ ਨੂੰ ਕੋਈ ਤਕਲੀਫ ਨਹੀਂ ਦਿੱਤੀ, ਇਹਨੇ ਸਾਰਾ ਜੀਵਨ ਐਨ ਵਧੀਆ ਜੀਵਾ।
ਸਹੀ ਉੱਠਦਾ ਯਾਰ, ਜੌਬ ਕਰਦਾ, ਹਾਂ, ਤਾਂ ਧਿਆਨ ਰੱਖਿਆ, ਹਾਂ ਹਾਂ, ਉਹ ਹਾਂ, ਫਿਰ ਉਹ ਵੱਧ ਤੋਂ ਵੱਧ ਇਹ ਕਹੂਗਾ ਵੀ ਤੂੰ ਯਾਰ ਮੰਦਰ ਨਹੀਂ ਗਿਆ ਕਦੇ।
ਫਿਰ ਉਹ ਸਾਹਮਣੇ
ਜਿਵੇਂ ਹੁਣ ਫਰਜ਼ ਕਰ ਲੈ ਮੈਂ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ, ਵੀ ਜਾਂ ਤੂੰ ਡੇਰੇ ਨਹੀਂ ਗਿਆ, ਇਹੀ ਕਹੂਗਾ।
ਹਾਂ ਹੂੰ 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 ਹੂੰ
ਮੈਂ ਕਹਿ ਦੂੰ ਸਿੱਧਾ ਵੀ ਮੇਰੇ ਕੋਲ ਟਾਈਮ ਨਹੀਂ ਲੱਗਿਆ ਜੀ, ਮੈਂ ਇਹਨਾਂ ਤੋਂ ਫ੍ਰੀ ਨਹੀਂ ਹੋ ਪਾਇਆ, ਵੀ ਤੁਸੀਂ
ਵੀ ਮੈਂ ਤਾਂ ਆਹ ਕਰਦਾ ਰਿਹਾ, ਵੀ ਤੂੰ ਦੇ, ਉਹ ਕਹੂਗਾ ਯਾਰ ਤੇਰੀ ਤਾਂ ਕੋਈ ਸਜ਼ਾ ਨਹੀਂ ਬਣਦੀ ਜੀ।
ਆਹ ਕਰਦਾ ਰਿਹਾ ਜੀ। ਦੇਖੋ ਹਾਂ, ਹੁਣ ਗਰੀਬਦਾਸ ਜੀ ਨੇ ਕੀ ਕਿਹਾ? ਗਾਡੀ ਵਾਹੋ ਘਰ ਰਹੋ ਖੇਤੀ ਕਰੋ ਖੁਸ਼ਹਾਲ,
ਸਾਈਂ ਸਿਰ ਪਰ ਰਾਖੀਏ ਸੋਈ ਭਗਤ ਹਰ ਲਾ।
ਸੋਈ ਭਗਤ ਹਰ ਲਾਲ।
ਜੀ
ਬਸ ਇਹ ਸ਼ਲੋਕ ਤੁਸੀਂ ਯਾਦ ਕਰ ਲਓ ਜਿਹੜੇ ਵੀ ਗਰੀਬਦਾਸ ਜੀ ਨੂੰ ਮੰਨਣ ਵਾਲੇ ਨੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਵੀ।
ਜੀ ਜੀ ਜੀ
ਇਹ ਮੈਨੂੰ ਸਮਝ ਆਇਆ ਬਹੁਤ ਸਾਲਾਂ 'ਚ, ਪਰ ਜਦੋਂ ਹੁਣ ਸਮਝ ਆ ਗਿਆ ਤਾਂ ਇਹ ਸਮਝ ਆ ਗਿਆ ਬਸ।
ਜੀ ਜੀ।
ਹੁਣ ਜਾਂ ਗਰੀਬਦਾਸ ਜੀ ਦੀ ਗੱਲ ਆ, ਜਾਂ ਜੀਵਨ ਦੀ ਜਾਂਚ ਆ,
ਜਾਂ ਜਿਹੜਾ ਗੰਗਾਨੰਦ ਜੀ ਨੇ ਦੱਸਿਆ ਜੀ ਲਈਏ ਅੱਗੇ ਜੀ।
ਜਾਂ ਜੋ ਗੰਗਾਨੰਦ ਜੀ ਨੇ ਹੁਕਮ ਕੀਤੇ ਨੇ ਉਹ ਨੇ। ਜੀ।
ਧੰਨਵਾਦ।